ਬਿਨਾਂ ਤੇਲ ਤੋਂ, ਬਿਨਾਂ ਤਲੇ ਤੋਂ ਬਹੁਤ ਹੀ ਮਜ਼ੇਦਾਰ ਜਿਹੇ ਫੁੱਲਵੇਂ ਭਟੂਰੇ ਬਣਾਉਣ ਦੇ ਲਈ ਡੇਢ ਕੱਪ ਲਵਾਂਗੇ ਘਰ ਵਾਲਾ ਸਿੰਪਲ ਆਟਾ, ਅੱਧਾ ਕੱਪ ਲਵਾਂਗੇ ਮੈਦੇ ਦਾ। ਤੁਸੀਂ ਚਾਹੋ ਤਾਂ ਕੱਲਾ ਆਟਾ ਵੀ ਲੈ ਸਕਦੇ ਹੋ, ਮੈਦਾ ਪਾਉਣ ਦੀ ਕੋਈ ਜ਼ਰੂਰਤ ਨਹੀਂ। ਇੱਕ ਚਮਚ ਲਵਾਂਗੇ ਆਪਾਂ ਇਹਦੇ ਵਿੱਚ ਚੀਨੀ ਦਾ, ਅੱਧਾ ਚਮਚ ਲਵਾਂਗੇ ਨਮਕ ਦਾ, ਚੰਗੀ ਤਰ੍ਹਾਂ ਮਿਕਸ ਕਰਕੇ ਅੱਧਾ ਟੀਸਪੂਨ ਪਾਇਓ ਬੇਕਿੰਗ ਸੋਡਾ ਤੇ ਚਮਚ ਦਾ ਚੌਥਾ ਹਿੱਸਾ ਪਾਉਣਾ ਹੈਗਾ ਬੇਕਿੰਗ ਪਾਊਡਰ ਦਾ। ਟੀਸਪੂਨ ਨਾਲ ਇਹ ਚੀਜ਼ਾਂ ਪਾਉਣੀਆਂ ਹੈਗੀਆਂ। ਚਾਰ ਤੋਂ ਪੰਜ ਚਮਚ ਪਾਵਾਂਗੇ ਫਰੈਸ਼ ਦਹੀਂ ਦੇ, ਫਿਰ ਦੋ ਤਿੰਨ ਚਮਚ ਪਾ ਦਿਓ ਵਿੱਚ ਇਹਦੇ ਘਿਓ ਦੇ ਜਾਂ ਤੁਸੀਂ ਤੇਲ ਦੇ। ਉਸ ਤੋਂ ਬਾਅਦ ਪਾਣੀ ਪਾ ਕੇ ਥੋੜਾ ਥੋੜਾ ਇਹਨੂੰ ਸਖਤ ਜਿਹਾ ਡੋ ਇਹਦਾ ਤਿਆਰ ਕਰ ਲਿਓ। ਫਿਰ ਦੋ ਤਿੰਨ ਮਿੰਟਾਂ ਦੇ ਲਈ ਇਹਨੂੰ ਪਟਕ ਪਟਕ ਕੇ ਮਾਰਿਓ ਤੇ ਉਸ ਤੋਂ ਬਾਅਦ ਇਹਦਾ ਇਸ ਤਰੀਕੇ ਦਾ ਡੋ ਤਿਆਰ ਹੋ ਜਾਊਗਾ ਤੇ ਇਹਨੂੰ ਵੀਹ ਪੱਚੀ ਮਿੰਟਾਂ ਲਈ ਢੱਕ ਕੇ ਰੈਸਟ ਤੇ ਰੱਖ ਦਿਓ। ਫਿਰ ਚੰਗੀ ਤਰ੍ਹਾਂ ਇਹਦੀ ਮੁੱਕੀ ਦੇ ਲਿਓ। ਉਸ ਤੋਂ ਬਾਅਦ ਜਦੋਂ ਹੀ ਤੁਸੀਂ ਪੇੜਾ ਬਣਾਓਗੇ, ਵਿੱਚ ਦੇਸੀ ਘਿਓ ਭਰ ਕੇ ਚੰਗੀ ਤਰ੍ਹਾਂ ਇਹਨੂੰ ਬੰਦ ਕਰ ਦਿਓ। ਦੁਬਾਰਾ ਪੇੜਾ ਤਿਆਰ ਕਰਕੇ ਇਹਦੇ ਉੱਪਰ ਲਗਾਇਓ ਧਨੀਆ, ਕਲੌਂਜੀ, ਹੌਲੀ ਹੌਲੀ ਬੇਲਦੇ ਜਾਇਓ। ਫਿਰ ਤਵੇ ਦੇ ਉੱਪਰ ਪਾ ਕੇ ਇਹਦੀ ਉਲਟ ਪਲਟ ਕਰਿਓ, ਦੋਵਾਂ ਪਾਸਿਆਂ ਤੇ ਵਧੀਆ ਜਿਹਾ ਦੇਸੀ ਘਿਓ ਲਗਾ ਲਿਓ। ਹੌਲੀ ਹੌਲੀ ਇਹ ਫੁੱਲਣਾ ਸ਼ੁਰੂ ਹੋ ਜਾਊਗਾ। ਗੈਸ ਦੀ ਫਲੇਮ ਮੀਡੀਅਮ ਟੂ ਸਲੋ ਰੱਖਣੀ ਹੈ, ਜ਼ਿਆਦਾ ਫੁੱਲ ਤੇਜ਼ ਗੈਸ ਤੇ ਨਹੀਂ ਪਕਾਉਣੇ। ਬਹੁਤ ਹੀ ਮਜ਼ੇਦਾਰ ਫੁੱਲਵੇਂ ਭਟੂਰੇ ਬਣ ਕੇ ਤਿਆਰ ਹੋਣਗੇ। ਬੜਾ ਸਿੰਪਲ ਜਿਹਾ ਤਰੀਕਾ ਹੈ, ਟਰਾਈ ਕਰਕੇ ਜ਼ਰੂਰ ਦੇਖਿਓ।